ਹੁਣ ਤੱਕ ਜੋ ਹੋਇਆ ਉਹ ਮਾਫ, ਕੋਈ ਵਾਰਨਿੰਗ ਨਹੀਂ ਦੇਣੀ, ਸਿੱਧਾ ਐਕਸ਼ਨ ਹੋਊਗਾ। ਸ਼੍ਰੋਮਣੀ ਅਕਾਲੀ ਦਲ ਸ਼ੁਰੂਆਤ ਹੀ ਨਹੀਂ ਕਰ ਪਾ ਰਿਹਾ ਹੈਗਾ।
ਸੱਤਾ ਦੇ ਵਿੱਚ ਅਕਾਲੀ ਦਲ ਨਹੀਂ ਆਈ, ਪਰ ਹਾਲੇ ਵੀ ਹਾਸ਼ੀਏ ਤੇ ਹੋਣ ਤੋਂ ਬਾਅਦ ਅਖਬਾਰਾਂ ਦੀਆਂ ਸੁਰਖੀਆਂ ਦੇ ਵਿੱਚ ਬਣੀ ਹੋਈ ਹੈ।
ਬੀਜੇਪੀ ਦਾ ਜੋ ਰੋਲ ਪੰਜਾਬ ਪ੍ਰਤੀ ਹੈਗਾ, ਆਪਣੇ ਸਭ ਤੋਂ ਲੁਕਿਆ ਨਹੀਂ।
ਆਫਟਰ ਦਿੱਲੀ ਦੀਆਂ ਇਲੈਕਸ਼ਨਸ ਤੋਂ ਬਾਅਦ ਪੀਲਾ ਪੰਜਾ ਚੱਲਦਾ ਪਿਆ ਹੈ। ਇਹ ਪੀਲਾ ਪੰਜਾ ਚੱਲਣ ਤੋਂ ਬਾਅਦ ਇੱਕ ਪਾਸੇ ਤਸਕਰੀ ਜਿਹੜੀ ਚੱਲਦੀ ਪਈ ਸੀ, ਨਸ਼ੇ ਨੂੰ ਲੈ ਕੇ ਹੋਵੇ ਜਾਂ ਡਰੱਗ ਦੀ ਗੱਲ ਕਰਦੇ ਹੋਵੇ, ਤਾਂ ਇਹ ਇੱਕ ਇਮੇਜਿਨੇਸ਼ਨ ਬਣਦੀ ਪਈ ਹੈ ਕਿ ਹੁਣ ਡਰੱਗ ਖਤਮ ਹੋ ਜਾਊਗਾ। ਤੇ ਦੂਸਰੇ ਪਾਸੇ ਕੱਲ ਕੈਬਨਿਟ ਦੇ ਵਿੱਚ ਨਵੇਂ ਆਏ ਦਿੱਲੀ ਤੋਂ ਮਨਜਿੰਦਰ ਸਿੰਘ ਸਿਰਸਾ ਆਉਂਦੇ ਆ ਤੇ ਉਹ ਇਹ ਕਹਿੰਦੇ ਪਏ ਆ ਕਿ ਇਹ ਪਿਛਲੇ 3 ਸਾਲਾਂ ਦੇ ਵਿੱਚ ਕਿਉਂ ਨਹੀਂ ਦਿਖਿਆ।
2022 ਦੀ ਜਿਹੜੀ ਇਲੈਕਸ਼ਨ ਸੀ, ਉਹ ਲੜੀ ਹੀ ਇੱਕ ਗੱਲ ਤੇ ਗਈ ਸੀ, ਬਦਲਾਵ। ਜਿਹੜੀ ਸੋਚ ਅੱਜ 3.5 ਸਾਲ ਬਾਅਦ ਜਾਂ 3 ਸਾਲ ਤਕਰੀਬਨ ਪੂਰੇ ਹੋਣ ਤੋਂ ਬਾਅਦ ਬਣਦੀ ਹੈ, ਅੱਛਾ ਹੁੰਦਾ ਕਿ ਇਹ ਸੋਚ 2022 ਮਾਰਚ ਵਿੱਚ ਬਣ ਜਾਂਦੀ।
ਇਸ ਤੋਂ ਪਹਿਲਾਂ ਵੀ ਆਪਾਂ ਦੇਖਿਆ ਹੈ ਕਿ ਜਦੋਂ ਤੁਸੀਂ OSD ਸਾਹਿਬ ਹੁੰਦੇ ਸੀਗੇ, ਉਸ ਵੇਲੇ ਵੀ ਇਹ ਚੀਜ਼ਾਂ ਬਹੁਤ ਵੱਡੇ ਹਾਈਪ ਕ੍ਰੀਏਟ ਕੀਤੀ ਗਈ ਸੀ ਜਾਂ ਸੌਹਾਂ ਖਾਧੀਆਂ ਗਈਆਂ ਸੀ।
ਜੋ ਉਹਨਾਂ ਨੇ ਆਖਿਆ ਸੀ, ਉਸ ਦੀ ਜਿਹੜੀ ਸੋਚ ਸੀ, ਉਹ ਕਾਂਗਰਸ ਪਾਰਟੀ ਨੇ ਪਹਿਲੇ ਮਹੀਨੇ ਵਿੱਚ ਹੀ ਐਫਰਟ ਕਰਨੀ ਸ਼ੁਰੂ ਕਰ ਦਿੱਤੀ ਸੀ।